ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਮੇਰਾ ਭਰਾ ਰੱਬ ਵਰਗਾ ਬਹਾਦਰ। ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਜਦ ਆਪਣੇ ਸਕਿਆਂ ਨਾਲੋਂ, ਜਦ ਆਪਣੇ ਸਕਿਆਂ ਨਾਲੋਂ ਵੱਧ ਬਗਾਨੀਆਂ ਵਰਤਦੀਆਂ, ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਜਿਹੜੀਆਂ ਮਾਵਾਂ ਦੇ ਘਰੇ ਨੂੰਹਾਂ ਆਈਆਂ ਹੋਈਆਂ, ਉਹਨਾਂ ਨਾਲ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਤੁਹਾਡਾ ਬੁਢਾਪਾ ਤੁਹਾਡੀਆਂ ਨੂੰਹਾਂ ਨੇ ਸਾਂਭਣਾ, ਧੀਆਂ ਨੇ ਆਪਣੇ ਘਰੇ ਚਲੇ ਜਾਣਾ। ਤੇ ਜਿਹੜੀਆਂ ਨੂੰਹਾਂ ਨੂੰ ਸੱਸਾਂ ਵਧੀਆ ਮਿਲੀਆਂ, ਤਾੜੀ ਮਾਰਿਓ ਮਾੜੀ ਜੀ। ਵਿੱਚ ਸੱਸਾਂ ਵੀ ਮਾਰੀ ਜਾਂਦੀਆਂ ਨੇ। ਫੁੱਲ ਵਾਲ ਟੰਡ ਟੰਡ ਟੰਡ। ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਜਦ ਆਪਣੇ ਸਕਿਆਂ ਨਾਲੋਂ, ਆਪਣੇ ਸਕਿਆਂ ਨਾਲੋਂ ਵੱਧ ਬਗਾਨੀਆਂ ਵਰਤਦੀਆਂ, ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ, ਉਹ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਉਹ ਪੁੱਤਾਂ ਲਈ ਦੁਆਵਾਂ ਮਾਰੇ ਧੀਆਂ ਨੂੰ ਦਬ ਕੇ, ਇਹੋ ਜਿਹੀਆਂ ਮਾਵਾਂ ਨੇ ਦੁੱਧ ਚੁੰਘਾਇਆ ਕਿਸ ਕਰਕੇ। ਉਹ ਪੁੱਤਾਂ ਲਈ ਦੁਆਵਾਂ ਮਾਰੇ ਧੀਆਂ ਨੂੰ ਦਬ ਕੇ, ਇਹੋ ਜਿਹੀਆਂ ਮਾਵਾਂ ਨੇ ਦੁੱਧ ਚੁੰਘਾਇਆ ਕਿਸ ਕਰਕੇ। ਪੁੱਤਾਂ ਨੂੰ ਦੇਵੇ ਅਸੀਸਾਂ, ਪੁੱਤਾਂ ਨੂੰ ਦੇਵੇ ਅਸੀਸਾਂ, ਧੀਆਂ ਨੂੰ ਗਾਲਾਂ ਨਰਕ ਦੀਆਂ।
ਮੇਰੇ ਪੋਤੇ ਦੇ ਨਾਂ ਦਾ ਜੈਕਾਰਾ ਲਾ ਦੇ, ਇਟਲੀ ਵਾਲੇ ਦਾ। ਮੇਰੇ ਪੋਤੇ ਦੇ ਨਾਂ ਦਾ ਜੈਕਾਰਾ ਲਾ ਦੇ, ਇਟਲੀ ਗਿਆ ਜਿਹੜਾ।
ਜਿਹੜਾ ਬਈ ਸਾਡੇ ਬਾਪੂ ਦਾ ਪੋਤਾ ਇਟਲੀ ਗਿਆ, ਪਰਮਾਤਮਾ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ। ਹੁਣ ਇਸ ਤੋਂ ਬਾਅਦ ਇਹਨਾਂ ਨੇ ਮੈਨੂੰ ਯੂਰੋ ਦੇਣੇ ਆ। ਇਟਲੀ ਯੂਰਪ ਦਾ ਦੇਸ਼ ਆ ਨਾ। ਡੰਡ ਟੰਗ ਡੜ। ਉਹ ਪੁੱਤਾਂ ਲਈ ਦੁਆਵਾਂ ਮਾਰੇ ਧੀਆਂ ਨੂੰ ਦਬ ਕੇ, ਇਹੋ ਜਿਹੀਆਂ ਮਾਵਾਂ ਨੇ ਦੁੱਧ ਚੰਗਾਇਆ ਕਿਸ ਕਰਕੇ। ਪੁੱਤਾਂ ਨੂੰ ਦੇਵੇ ਅਸੀਸਾਂ, ਪੁੱਤਾਂ ਨੂੰ ਦੇਵੇ ਅਸੀਸਾਂ, ਧੀਆਂ ਨੂੰ ਗਾਲਾਂ ਨਰਕ ਦੀਆਂ। ਜੇ ਧੀ ਨੂੰ ਬੁਖਾਰ ਹੋ ਜਵੇ ਨਾ, ਮਾਂ ਕਹਿੰਦੀ ਕੈੜੀ ਦੀ ਚਾਹ ਬਣਾ ਕੇ ਪੈ ਜਾ, ਪਸੀਨਾ ਆਜੂ, ਤੇਰਾ ਬੁਖਾਰ ਉਤਰ ਜੂ। ਜੇਕਰ ਪੁੱਤ ਨੂੰ ਮਾੜਾ ਮੋਟਾ ਕਿਤੇ ਜ਼ੁਕਾਮ ਹੋ ਜਵੇ, ਓਏ ਹੋਏ ਹੋਏ, ਪੰਦਰਾਂ ਡਾਕਟਰਾਂ ਨੂੰ ਫੋਨ, ਡਾਕਟਰ ਸਾਹਿਬ ਮੇਰਾ ਪੁੱਤ ਸਵੇਰ ਦਾ ਸੁੜ ਸੁੜ ਕਰਦਾ। ਇਹ ਜਿਹਾ ਨਹੀਂ ਹੋਣਾ ਚਾਹੀਦਾ। ਹੋ ਪੁੱਤਾਂ ਲਈ ਦੁਆਵਾਂ ਮਾਰੇ ਧੀਆਂ ਨੂੰ ਦਬ ਕੇ, ਇਹੋ ਜਿਹੀਆਂ ਮਾਵਾਂ ਨੇ ਦੁੱਧ ਚੰਗਾਇਆ ਕਿਸ ਕਰਕੇ। ਪੁੱਤਾਂ ਨੂੰ ਦੇਵੇ ਅਸੀਸਾਂ, ਧੀਆਂ ਨੂੰ ਗਾਲਾਂ ਨਰਕ ਦੀਆਂ। ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਬੜੀ ਗੱਲ ਖਤਰਨਾਕ ਹੈ। ਕਾਹਦੇ ਮਾਪੇ ਧੀ ਦੇ ਲਿਖਣ ਪੜ੍ਹਾਈਆਂ ਦੇ ਖਰਚੇ। ਕਈ ਮਾਂ-ਬਾਪ ਇਹੋ ਜਿਹੇ ਹੈਗੇ ਆ ਜਿਹੜੇ ਧੀਆਂ ਦੇ ਖਰਚੇ ਲਿਖਦੇ ਆ, ਇਹਦੀ ਪੜ੍ਹਾਈ ਤੇ ਕਿੰਨਾ ਖਰਚਾ ਆਇਆ, ਇਹਦੀ ਟਿਊਸ਼ਨ ਤੇ ਕਿੰਨਾ ਖਰਚਾ ਆਇਆ। ਉਹ ਮਾਂ-ਬਾਪ ਕਹਾਉਣ ਦੇ ਹੱਕਦਾਰ ਨਹੀਂ। ਕੀ ਲਿਖਿਆ ਏ? ਉਹ ਕਾਹਦੇ ਮਾਪੇ ਧੀ ਦੇ ਲਿਖਣ ਪੜ੍ਹਾਈਆਂ ਦੇ ਖਰਚੇ, ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਵਰਤੇ। ਸਹੁਰੀ ਬੈਠੀ ਨੂੰ ਕਈ ਵਾਰੀ, ਸਹੁਰੀ ਬੈਠੀ ਨੂੰ ਕਈ ਵਾਰੀ ਇਹ ਗੱਲਾਂ ਰੜਕਦੀਆਂ। ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ
ਭੈਣਾਂ ਤਰਸਦੀਆਂ,
ਉਹ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਤੂੰ ਮੰਗਣ ਤੇ ਆ, ਉਹ ਦੇਣ ਤੇ ਆ, ਆਹੀ ਕਰਮ ਹੈ। ਇੱਕ ਬੰਦਾ ਸਾਰੀ ਉਮਰ ਮੰਗਦਾ ਰਹਿੰਦਾ, ਜਿਵੇਂ ਤੇਰਾ ਡੈਡੀ ਤੇ ਤੇਰੀ ਮੰਮੀ ਮੰਗਦੇ ਆ, ਉਹ ਸਾਰੀ ਉਮਰ ਦਿੰਦੇ ਆ। ਪੁੱਤ ਮੇਰੇ ਕੰਮ ਨੂੰ ਛੱਡ ਦੇ, ਗਾਹਾਂ ਮਾੜੀ ਜਿਹੀ ਪੀੜ੍ਹੀ ਬਦਲ ਜੂ। ਉਹ ਜੋ ਮਤਲਬ ਖਾਤਰ ਰੱਖੜੀ ਬੰਨਣ ਕਾਹਦੀਆਂ ਭੈਣਾਂ ਨੇ। ਭੈਣੋ ਗੁੱਸਾ ਨਹੀਂ ਕਰਨਾ, ਰੱਖੜੀ ਤੋਂ ਪਹਿਲਾਂ ਇੱਕ ਫੋਨ ਜਾਂਦਾ ਪੇਕਿਆਂ ਨੂੰ, ਵੀਰੇ ਬਾਪੂ ਜੀ ਜਿਹੜੀ ਤੁਸੀਂ ਮੈਨੂੰ ਗੱਡੀ ਦਿੱਤੀ ਸੀ ਨਾ ਵਿਆਹ 'ਚ, ਪਤਾ ਨਹੀਂ ਪੰਦਰਾਂ ਵੀਹ ਦਿਨ ਹੋ ਗਏ ਸੈਲਫ ਨਹੀਂ ਚੱਕਦੀ। ਫਿਰ ਬਾਪੂ ਕਹਿੰਦਾ ਮੈਂ ਕਿਹੜਾ ਮਕੈਨਿਕ ਆ? ਕਹਿੰਦੇ ਨਾ ਨਾ ਬਾਪੂ ਜੀ ਐਤਕੀ ਗੱਡੀ ਨਵੀਂ ਲੈ ਦਿਓ। ਜਦੋਂ ਬਾਪੂ ਲੋਟ ਨਹੀਂ ਆਉਂਦਾ ਫਿਰ ਭਰਾ ਨੂੰ ਫੋਨ, ਵੀਰੇ ਤੇਰੀ ਭਾਣਜੀ ਨੇ ਸਾਢੇ ਛੇ ਬੈਂਡ ਲੈ ਲਏ, ਤਿੰਨ ਕੁ ਲੱਖ ਰੁਪਈਆ ਸਾਡੇ ਕੋਲ ਹੈਗਾ, ਬਾਕੀ ਤੂੰ ਪਾ ਦੇ। ਇਹੋ ਜਿਹੀਆਂ ਵੀ ਰੱਖੜੀਆਂ ਬੰਨ ਹੁੰਦੀਆਂ। ਕੀ ਲਿਖਿਆ ਏ? ਉਹ ਮਤਲਬ ਖਾਤਰ ਰੱਖੜੀ ਬੰਨਣ ਕਾਹਦੀਆਂ ਭੈਣਾਂ ਨੇ, ਜੋ ਭਾਬੋ ਨੂੰ ਨਾ ਬਸਣ ਦੇਣ ਵੱਡੀਆਂ ਸ਼ਦੈਣਾਂ ਨੇ। ਉਹ ਛੱਡ ਆਤਮੇ ਕੀ ਲੈਣਾ, ਉਹ ਛੱਡ ਆਤਮੇ ਕੀ ਲੈਣਾ, ਇਹ ਗੱਲਾਂ ਹਰਖ ਦੀਆਂ, ਫਿਰ ਕਾਹਦੇ ਰਿਸ਼ਤੇ
ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ,
ਹਾਂ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ
ਭੈਣਾਂ ਤਰਸਦੀਆਂ,
ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ।